ਆਮ ਆਦਮੀ ਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਇਸ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਭਟਕਾਣਾ ਤੁਲੀਆਂ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਸਰਕਾਰੀ ਵੱਖ-ਵੱਖ ਕਰਮਚਾਰੀ ਪਹੁੰਚ ਰਹੇ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੀ ਹੱਲ ਕਰਕੇ ਦਿੱਤਾ ਜਾ ਰਿਹਾ ਹੈ। ਇਸ ਕੈਂਪ ਦੀ ਅਗਵਾਈ ਪ੍ਰਧਾਨ ਰਸੀਕਾ Ranjit Singh captain, block social media incharge Gurmeet Singh Rura, Gurpreet Goldy, Gurprakash Singh, doctor
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
Tarsem Singh Lambardar, Kulwant Singh, Jaswant Singh, Harjinder Singh, Balwinder Kumar, Karamjit Singh, Rupinder Singh ਇਸ ਵਿਸ਼ੇਸ਼ ਕੈਂਪ ਵਿੱਚ ਹਾਜ਼ਰ ਸਨ। ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਤੋਂ block social media incharge Dera Baba Nanak ਤੋਂ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਉਹਨਾਂ ਦੀ ਇੱਕ ਸੋਚ ਸੀ ਕਿ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਘਰਾਂ ਘਰਾਂ ਜਾਣ ਕੇ ਵੋਟਾਂ ਮੰਗੀਆਂ ਪਿੰਡਾਂ ਪਿੰਡਾਂ 'ਚ, ਉਸੇ ਤਰ੍ਹਾਂ ਲੋਕਾਂ ਦੇ ਵੀ ਕੰਮ ਪਿੰਡਾਂ 'ਚ ਆਣ ਕੇ ਜੋ ਪੰਜਾਬ ਸਰਕਾਰ ਵੱਲੋਂ ਕਰਾਏ ਜਾਣਗੇ। ਉਹਨਾਂ ਦੇ ਤਹਿਤ ਅੱਜ ਉਹਨਾਂ ਨੇ ਆਪਣੇ ਵਾਅਦਾ ਪੂਰਾ ਕੀਤਾ ਇੱਕ, ਕਿ ਜੋ ਸਾਡੇ ਮਾਨਯੋਗ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਹਲਕਾ ਇੰਚਾਰਜ, ਉਹਨਾਂ ਦੇ ਬਲਾਕ ਪ੍ਰਧਾਨ ਕੈਪਟਨ ਰਣਜੀਤ ਸਿੰਘ ਜੀ ਦੀ ਅਗਵਾਈ ਵਿੱਚ ਜੋ ਪਿੰਡ ਭਟਕਾਣਾ ਤੁਲੀਆਂ ਤੋਂ ਸਾਡੇ ਗੋਲਡੀ ਵੀਰ ਜੀ ਨੇ ਬੂਥ ਇੰਚਾਰਜ, ਉਹਨਾਂ ਦੇ ਤਹਿਤ ਜੋ ਇਹ ਕੈਂਪ ਅੱਜ ਲੱਗਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵਧੀਆ ਕੈਂਪ ਚੱਲ ਰਿਹਾ ਵਾ। ਸੋ ਸਾਡੇ ਮਾਨਯੋਗ ਸਾਡੇ ਸਰਦਾਰ ਚੰਨਣ ਸਿੰਘ ਖਾਲਸਾ ਡਾਇਰੈਕਟਰ ਸਾਹਿਬ ਵੀ ਪਹੁੰਚੇ ਸੀ, ਸੋ ਉਹਨਾਂ ਵੀ ਜਾਇਜ਼ਾ ਲਿਆ ਵਾ। ਸੋ ਬਹੁਤ ਵਧੀਆ ਕੰਮ ਚੱਲ ਰਹੇ ਨੇ। ਧੰਨਵਾਦ ਜੀ।
ਬੋਲੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਕੋਈ ਨਹੀਂ, ਕੱਟ ਕੇ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਰਣਜੀਤ ਸਿੰਘ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ। ਇਹ ਜਿਹੜਾ ਪਿੰਡ ਦੇ ਵਿੱਚ ਕੈਂਪ ਲੱਗ ਰਿਹਾ, ਇਹਨਾਂ ਤੋਂ ਜਿੰਨੇ ਵੀ ਲੋਕ ਆ ਬਹੁਤ ਖੁਸ਼ ਨੇ। ਕਮ ਸੇ ਕਮ 44 ਸੁਵਿਧਾਵਾਂ ਦਾ ਜਿਹੜਾ ਇੱਥੇ ਹੱਲ ਹੋ ਰਿਹਾ ਮੌਕੇ ਤੇ, ਤੇ ਜਿੰਨਾ ਇਲਾਕਾ ਸਾਡਾ ਬਹੁਤ ਇਸ ਗੱਲ ਤੋਂ ਖੁਸ਼ ਆ। ਮੈਂ ਕਹਿਣਾ ਚਾਹੁੰਦਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਮਾਨ ਸਾਹਿਬ ਦਾ, ਜਿਨ੍ਹਾਂ ਨੇ ਕਿ ਇਹ ਸੁਵਿਧਾ ਸ਼ੁਰੂ ਕੀਤੀ ਤੇ ਸਾਡੇ ਘਰਾਂ ਦੇ ਵਿੱਚ ਆਣ ਕੇ ਕੰਮ ਹੋ ਰਹੇ ਆ, ਤੇ ਸਾਰਾ ਇਲਾਕਾ ਹੀ ਬੜਾ ਖੁਸ਼ ਹੈ ਇਸ ਕੰਮ ਤੋਂ। ਤੇ ਮੈਂ ਆਪਣੇ ਵੀਰ ਦਾ, ਗੋਲਡੀ ਦਾ ਤੇ ਡਾਕਟਰ ਸਾਹਿਬ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਕੈਂਪ ਦਾ ਆਰਗੇਨਾਈਜ਼ ਕੀਤਾ ਤੇ ਬੜੇ ਸੁਚੱਜੇ ਢੰਗ ਨਾਲ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਆ। ਤੇ ਇਹਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਡੇ media incharge Aam Aadmi Party Gurmeet Singh ਵੀ ਹਾਜ਼ਰ ਹੋਏ ਆ। ਇਹ ਤੋਂ ਪਹਿਲਾਂ ਚੰਨਣ ਸਿੰਘ ਖਾਲਸਾ ਵੀ ਆਏ ਸੀ ਤੇ ਸਾਰਿਆਂ ਨੇ ਹਾਜ਼ਰੀ ਭਰੀ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੈਂਪ ਜਿਹੜਾ ਚੱਲ ਰਿਹਾ। Thank you.
ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਆ ਰਹੀ ਕਿਸੇ ਵੀ ਤਰ੍ਹਾਂ ਦੀ। ਜਿਹੜੀ ਵੀ ਕੋਈ ਕਿਸੇ ਕੋਲ ਡਾਕੂਮੈਂਟ ਘੱਟ ਆ, ਉਹਨਾਂ ਨੂੰ ਅੱਗੇ ਬਰੀਫ ਕੀਤਾ ਜਾਂਦਾ ਵੀ ਤੁਸੀਂ ਫਲਾਣੀ ਜਗ੍ਹਾ ਆਪਣੇ ਡਾਕੂਮੈਂਟ ਲੈ ਕੇ ਤੇ ਪਹੁੰਚ ਜਾਓ, ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ?
ਬਿਲਕੁਲ, ਪ੍ਰਸ਼ਾਸਨ ਸਾਡੇ ਨਾਲ ਚੱਲ ਰਿਹਾ, ਕੰਧੇ ਨਾਲ ਕੰਧਾ ਮਿਲਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ।
ਤੁਹਾਡੀ ਪੂਰੀ ਸੰਤੁਸ਼ਟੀ ਹੈ?
ਹਾਂਜੀ ਹਾਂਜੀ ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਹੋਰ ਇਸ ਬਾਰੇ?
ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹੂੰਗਾ, ਇਸੇ ਤਰ੍ਹਾਂ ਦੇ ਕੈਂਪ ਜਿਹੜੇ ਨਾ ਇਦਾਂ ਹੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਰਗੇਨਾਈਜ਼ ਕਰਨ, ਤਾਂ ਕਿ ਜਿਹੜੀਆਂ ਸੁਵਿਧਾਵਾਂ ਸਾਨੂੰ ਪਿੰਡ 'ਚ ਮਿਲ ਸਕਣ।
ਵੀ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰ ਨਾ ਹੋਣਾ ਪਏ।
ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਭਗਠਾਣਾ ਤੁਲੀਆਂ 'ਚ ਅੱਜ ਕੈਂਪ ਆ ਜੇ ਮਾਨ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਰਾਹੀਂ ਬੜੇ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਉਹਨਾਂ ਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਜੋ ਹਲਕਾ ਇੰਚਾਰਜ ਨੇ, ਕੈਪਟਨ ਰਣਜੀਤ ਸਿੰਘ ਬਲਾਕ ਪ੍ਰਧਾਨ ਜੀ, ਗੁਰਮੀਤ ਸਿੰਘ social media incharge, Gurprakash Singh ji, ਮੇਰਾ ਨਾਮ ਗੁਰਪ੍ਰੀਤ ਸਿੰਘ। ਅਸੀਂ ਸਾਰਾ ਰਲ ਮਿਲ ਕੇ ਕੈਂਪ ਪਿੰਡ 'ਤੇ ਲਵਾਇਆ, ਬਹੁਤ ਵਧੀਆ। ਇੱਥੇ ਸਾਰੀਆਂ ਸੇਵਾਵਾਂ ਬੜੀਆਂ ਵਧੀਆ, 44 ਸੇਵਾਵਾਂ ਸਾਰੇ ਪਿੰਡ 'ਤੇ ਵਧੀਆ ਤਰੀਕੇ ਨਾਲ ਦਿੱਤੀਆਂ ਗਈਆਂ ਨੇ ਅਤੇ ਵਧੀਆ ਕੰਮ ਕਰਨ ਦੇ ਆ ਅਤੇ ਸਾਰੇ ਸਹਿਯੋਗ ਵੀਰ ਭਰਾਵਾਂ ਨੇ, ਪਿੰਡ ਵਾਲਿਆਂ ਨੇ ਬੜਾ ਸਹਿਯੋਗ ਦਿੱਤਾ ਸਾਡਾ ਅਤੇ ਅਸੀਂ ਸਰਕਾਰ ਦੀ ਬੜੀ ਮਿਹਰਬਾਨੀ ਕਰਦੇ ਹਾਂ ਕਿ ਸਰਕਾਰ ਨੇ ਇਹ ਕੰਮ ਵਧੀਆ ਕੀਤੇ ਨੇ ਅਤੇ ਜਿੱਦਾਂ ਲੋਕਾਂ ਦੇ ਸਾਰੇ ਕੰਮ ਇੱਥੇ ਸਾਰੇ ਤਕਰੀਬਨ ਵਧੀਆ ਕੰਮ ਹੋਏ ਨੇ ਜੀ।
ਜੋ 70 75 ਸਾਲਾਂ ਤੋਂ ਪਹਿਲੀ ਵਾਰ ਇਹ ਕੰਮ ਹੋ ਰਹੇ ਆ।
ਤੁਹਾਡੀ ਇਸ ਕੈਂਪ ਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਹੋਈ ਹੋਵੇ ਜਾਂ ਕਿਸੇ ਨੂੰ ਚੀਜ਼ ਨਾ ਮਿਲੀ ਹੋਵੇ, ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ?
ਹਾਂਜੀ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ, ਜੋ ਮੈਡੀਕਲ ਕੈਂਪ ਵੀ ਨਾਲ ਲਗਾਇਆ ਗਿਆ, ਜੇ ਕਿਸੇ ਨੂੰ ਕੋਈ ਉਹ ਵੀ ਪ੍ਰੋਬਲਮ ਹੈ ਉਹਦੇ ਬਾਰੇ ਵੀ ਆ। ਸਾਰੇ ਬਹੁਤ ਵਧੀਆ ਕੈਂਪ ਚੱਲ ਰਹੇ ਆ। ਹਾਂਜੀ, ਧੰਨਵਾਦ ਜੀ।
ਜਸਵੰਤ ਸਿੰਘ, ਹਰਜਿੰਦਰ ਸਿੰਘ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਭਗਠਾਣਾ ਤੁਲੀਆਂ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸੋਚ ਸਦਕਾ ਪਿੰਡ ਪਿੰਡ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਜੋ ਸਾਰਿਆਂ ਹੀ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ, ਸੋ ਸਾਡੇ ਪਿੰਡ ਵਿੱਚ ਵੀ ਮਤਲਬ ਬਹੁਤ ਵਧੀਆ ਸਾਰਾ ਹੀ ਪ੍ਰਸ਼ਾਸਨ ਪਹੁੰਚਿਆ ਔਰ 43 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਇਸ ਮੌਕੇ 'ਤੇ ਦਿੱਤੀਆਂ ਗਈਆਂ ਨੇ, ਜਿਸ ਉੱਤੋਂ ਸਾਡੇ ਸਾਰੇ ਨਗਰ ਨਿਵਾਸੀ ਬਹੁਤ ਖੁਸ਼ ਨੇ ਔਰ ਸਰਕਾਰ ਤੋਂ ਆਸ ਕਰਦੇ ਨੇ ਕਿ ਮਤਲਬ ਇਸੇ ਤਰ੍ਹਾਂ ਹੀ ਸਾਡੇ ਪਿੰਡਾਂ ਵਿੱਚ ਕੈਂਪ ਲਗਾਏ ਜਾਣ ਤਾਂ ਕਿ ਸਾਡੇ ਲੋਕਾਂ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ ਅਤੇ ਸਾਡੇ ਕੰਮ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਹੋ ਸਕਣ। ਸੋ ਸਾਰਿਆਂ ਵੀਰਾਂ ਦਾ, ਸਾਡੇ ਬਲਾਕ ਪ੍ਰਧਾਨ ਕੈਪਟਨ ਸਾਹਿਬ, ਸਾਡੇ ਮੀਡੀਆ ਇੰਚਾਰਜ ਸਰਦਾਰ ਗੁਰਮੀਤ ਸਿੰਘ ਜੀ ਔਰ ਸਾਡੇ ਵੀਰ ਗੋਲਡੀ ਜੀ, ਮੈਂ ਗੁਰਪ੍ਰਕਾਸ਼ ਸਿੰਘ ਔਰ ਸਾਰੇ ਸਾਡੇ ਪਿੰਡ ਦੇ ਵਰਕਰ ਜੋ ਆਮ ਆਦਮੀ ਪਾਰਟੀ ਨਾਲ ਤਾਲੁਕ ਰੱਖਦੇ ਨੇ, ਸਾਰੇ ਹੀ ਇਸ ਪ੍ਰੋਗਰਾਮ ਵਿੱਚ ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਅਤੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਕੀਤਾ।